ਸੋ ਉਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਇਫਕੋ ਵੱਲੋਂ, ਕ੍ਰਿਪਕੋ ਵੱਲੋਂ ਵੀ ਆਪਣੀ ਆਪਣੀ ਸਟਾਲਸ ਲਗਾਈਆਂ ਗਈਆਂ ਹੈਗੀਆਂ। ਜਿਹੜੀ ਨਵੀਂ ਟੈਕਨੋਲੋਜੀ ਦੀ ਵਰਤੋਂ ਹੋ ਰਹੀ ਹੈ ਇਨਸੈਕਟੀਸਾਈਡਸ ਦੀ ਸਪਰੇਅ ਵਾਸਤੇ, ਉਹ ਵੀ ਜਿਹੜਾ ਡਰੋਨ ਟੈਕਨੋਲੋਜੀ ਜਿਹੜੀ ਹੈਗੀ ਆ ਉਹਨਾਂ ਨੇ ਇੰਟਰੋਡਿਊਸ ਕੀਤੀ ਹੈ, ਸੋ ਉਹ ਵੀ ਉਹਨਾਂ ਨੇ ਇੱਥੇ ਅੱਜ ਡਿਪਿਕਟ ਕੀਤੀ ਹੈ। ਬਾਕੀ ਸੈਲਫ ਹੈਲਪ ਗਰੁੱਪਸ ਵੱਲੋਂ ਜਿਹੜੇ ਪ੍ਰੋਡਕਟਸ ਬਣਾਏ ਜਾ ਰਹੇ ਹੈ, ਕਿਉਂਕਿ ਆਪਣੀ ਕੋਸ਼ਿਸ਼ ਇਹ ਹੈ, ਅਸੀਂ ਜਿਹੜਾ ਅ, ਅ, ਅੱਜ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਸਭ ਤੋਂ ਜਿਹੜੀ ਪਰਾਲੀ ਦੀ ਸਮੱਸਿਆ ਹੈਗੀ ਆ, ਉਹਨੂੰ ਅਸੀਂ ਰਿਜ਼ੋਲਵ ਕਰ ਸਕੀਏ। ਸੋ ਜਿਵੇਂ ਬੇਲਰ ਦਾ ਇਸਤੇਮਾਲ ਹੈਗਾ ਜਾਂ ਸੁਪਰ ਸੀਡਰ ਦਾ ਇਸਤੇਮਾਲ ਹੈ ਜਾਂ ਡੀਕੰਪੋਜ਼ਰ ਦਾ ਇਸਤੇਮਾਲ ਹੈਗਾ, ਸੋ ਉਹ ਵੱਧ ਤੋਂ ਵੱਧ ਕਿਸਾਨਾਂ ਵੱਲੋਂ ਕੀਤਾ ਜਾਵੇ। ਸੋ ਕਿਵੇਂ ਅਸੀਂ ਇਹਨੂੰ ਖਤਮ ਕਰਕੇ ਜਿਹੜਾ ਝਾੜ ਹੈ ਉਹ ਵਧਾ ਸਕਦੇ ਹਾਂ ਔਰ ਐਗਰੀਕਲਚਰ ਨੂੰ ਹੋਰ ਡਾਈਵਰਸੀਫਾਈ ਅਸੀਂ ਜਿਹੜਾ ਹੈਗਾ ਉਹ ਕਿਵੇਂ ਕਰ ਸਕਦੇ ਹਾਂ। ਜਿਵੇਂ ਕਿ ਸਹਾਇਕ ਧੰਦੇ ਜਿਹੜੇ ਹੈਗੇ ਆ, ਉਹ ਕਿਸਾਨਾਂ ਨੂੰ ਅਪਣਾਉਣੇ ਚਾਹੀਦੇ ਆ। ਸੋ ਸਹਾਇਕ ਧੰਦਿਆਂ ਵਿੱਚ ਜਿਵੇਂ ਸਬਸਿਡੀਜ਼ ਹੈ, ਫੋਰ ਐਗਜ਼ਾਮਪਲ ਤੁਸੀਂ ਦੇਖਿਆ ਹੋਣਾ ਕਿ ਇੱਥੇ ਦੋ ਤਿੰਨ ਸਟਾਲਸ ਲੱਗੀਆਂ ਹੈਗੀਆਂ ਔਰ ਜਿਹੜਾ ਅ, ਪਸ਼ੂ ਅ, ਅ, ਜਿਹੜਾ ਹੈਗਾ ਫਿਸ਼ਰੀਜ਼ ਡਿਪਾਰਟਮੈਂਟ ਵੱਲੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ ਜਾਂ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈਗੀ ਹੈ, ਸੋ ਉਹਨਾਂ ਬਾਰੇ ਜਾਣਕਾਰੀ ਦੇਣਾ, ਕਿਉਂਕਿ ਬਹੁਤ ਸਾਰੀਆਂ ਸਬਸਿਡੀਜ਼ ਉਹਨਾਂ ਦੇ ਲਈ ਅਵੇਲੇਬਲ ਹੈਗੀਆਂ। ਸੋ ਇੱਥੋਂ ਉਹਨਾਂ ਨੂੰ ਹੋਰ ਵੀ ਜਿਹੜਾ ਹੈਗਾ ਆਪਣੀ ਆਮਦਨ ਵਧਾਉਣ ਵਾਸਤੇ ਜਿਹੜਾ ਹੈ ਉਹ ਵੀ ਜਾਣਕਾਰੀ ਦਿੱਤੀ ਜਾਊਗੀ।